ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਅੰਨ ਬ੍ਰਹਮ ਹੈ ਜਤਿੰਦਰ ਹਾਂਸ ਜੀ ਵੱਲੋਂ ਲਿਖੀ ਗਈ ਹੈ। ਧਰਮ ਨਾਲ ਲੋੜਾ ਹੀ ਹੋ ਗਿਆ। ਬੁੜਬੁੜਾਉਂਦਾ ਹੋਇਆ ਘਬਰਾਇਆ ਹੋਇਆ ਚੌਕੀਦਾਰ ਕਾਮਰੇਡ ਕਾਮਰੇਡ ਕਹਿ ਕੇ ਆਵਾਜ਼ਾਂ ਮਾਰੀ ਜਾ ਰਿਹਾ ਸੀ। ਕਾਮਰੇਡ ਮੋਹਨ ਸਿੰਘ ਦਾ ਦਰਵਾਜ਼ਾ ਖੜਕਾਈ ਜਾ ਰਿਹਾ ਸੀ। ਚੌਕੀਦਾਰ ਪਿੰਡ ਵਿੱਚ ਜਾਗਦੇ ਰਹੋ ਦਾ ਹੋਕਾ ਦਿੰਦਾ ਫਿਰ ਰਿਹਾ ਸੀ। ਉਹ ਸੜਕ ਕਿਨਾਰੇ ਪਈ ਬੱਚੇ ਦੀ ਲਾਸ਼ ਵੇਖ ਕੇ ਘਬਰਾ ਗਿਆ। ਉਹ ਬੁੜਬੁੜਾਈ ਜਾ ਰਿਹਾ ਸੀ, ਇਹਨਾਂ ਲੋਕਾਂ ਨੂੰ ਜਿੰਨਾ ਮਰਜ਼ੀ ਜਾਗਦੇ ਰਹੋ ਦਾ ਹੋਕਾ ਦਿੰਦੇ ਰਹੋ, ਇਹਨਾਂ ਨਹੀਂ ਜਾਗਣਾ। ਕਿੰਨਾ ਕਲਯੁਗ ਆ ਗਿਆ। ਇਸ ਭੋਰਾ ਭਰ ਮਾਸੂਮ ਨੇ ਕਿਸੇ ਦਾ ਕੀ ਵਿਗਾੜਿਆ ਹੋਣਾ? ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ, ਉਹਨਾਂ ਦਾ ਕਾਮਰੇਡ ਆ। ਉਹਨੇ ਕਈ ਆਪਣੇ ਆਪ ਨੂੰ ਸਮਾਜ ਸੇਵਕ ਅਖਵਾਉਂਦਿਆਂ ਦਾ ਦਰਵਾਜ਼ਾ ਖੜਕਾਇਆ। ਕਿਸੇ ਨੇ ਦਰਵਾਜ਼ਾ ਨਹੀਂ ਸੀ ਖੋਲ੍ਹਿਆ। ਅੱਧੀ ਕੁ ਰਾਤ ਦਾ ਵਕਤ ਹੋਣਾ। ਚੌਕੀਦਾਰ ਦੀਆਂ ਆਵਾਜ਼ਾਂ ਸੁਣ ਕੇ ਮੋਹਨ ਸਿੰਘ ਅੱਖਾਂ ਮਲਦਾ ਉੱਠਿਆ। ਉਹ ਕਿਸਾਨ ਯੂਨੀਅਨ ਦੇ ਰੇਲ ਰੋਕੋ ਅੰਦੋਲਨ ਤੋਂ ਹਜੇ ਥੋੜ੍ਹੀ ਦੇਰ ਪਹਿਲਾਂ ਹੀ ਆ ਕੇ ਸੁੱਤਿਆ ਸੀ। ਸਿਰ ਤੇ ਪਰਨਾ ਲਪੇਟਦਾ, ਪੈਰੀਂ ਜੁੱਤੀ ਅੜਾਉਂਦਾ ਮੰਜੇ ਤੋਂ ਉੱਠ ਕੇ ਤੁਰ ਪਿਆ। ਅੱਧੀ ਰਾਤ ਚੌਕੀਦਾਰ ਨੂੰ ਕੀ ਮੁਸੀਬਤ ਆ ਪਈ? ਉਹਦਾ ਮੱਥਾ ਠਣਕਿਆ। ਕਾਮਰੇਡ ਮੋਹਨ ਸਿੰਘ ਦੀ ਪਤਨੀ ਗੁਰਜੀਤ, ਜਿਹਨੂੰ ਉਹ ਮੁਸੀਬਤਾਂ ਮਾਰੀ ਕਹਿ ਕੇ ਹੱਸਦਾ ਹੁੰਦਾ, ਉਹਦੇ ਨਾਲ ਲੜ ਕੇ ਪੇਕੇ ਗਈ ਹੋਈ ਆ। ਜਦੋਂ ਲੜਦੀ, ਮੈਂ ਤੇਰੇ ਸਿਰ ਚੜ੍ਹ ਕੇ ਮਰ ਜਾਣਾ, ਧਮਕੀ ਜ਼ਰੂਰ ਦਿੰਦੀ। ਜੇ ਉਹ ਪੇਕੇ ਨਾ ਗਈ ਹੁੰਦੀ ਤਾਂ ਉਹਨੇ ਅੱਧੀ ਰਾਤ ਦਰਵਾਜ਼ਾ ਖੜਕਾਉਣ ਵਾਲੇ ਨੂੰ ਗਾਲਾਂ ਜ਼ਰੂਰ ਕੱਢਣੀਆਂ ਸੀ। ਇਹਨਾਂ ਲੋਕਾਂ ਨੂੰ ਭੋਰਾ ਸ਼ਰਮ ਨਹੀਂ, ਹਗਣ ਮੂਤਣ ਜਾਣ ਲਈ ਵੀ ਕਾਮਰੇਡ ਨੂੰ ਸੱਦਣ ਆ ਜਾਣਗੇ। ਘਰ ਦੀ ਕਬੀਲਦਾਰੀ ਦੇ ਕੰਮਾਂ ਤੋਂ ਬਿਨਾਂ ਉਹ ਸਾਰੇ ਕੰਮ ਜਿਹੜੇ ਮੋਹਨ ਸਿੰਘ ਲੋਕ ਭਲਾਈ ਦੇ ਸਮਝ ਕੇ ਕਰਦਾ, ਉਹਦੀ ਪਤਨੀ ਗੁਰਜੀਤ ਉਹਨਾਂ ਨੂੰ ਮੁਸੀਬਤ ਸਹੇੜਨਾ ਹੀ ਕਹਿੰਦੀ। ਮੈਂ ਤੈਨੂੰ ਵੀ ਸਹੇੜਿਆ ਹੀ ਆ, ਮੋਹਨ ਸਿੰਘ ਹਾਸੇ ਵਿੱਚ ਕਹਿੰਦਾ, ਤਾਂਹੀਓ ਤਾਂ ਮੈਂ ਮੁਸੀਬਤਾਂ 'ਚ ਪਈ ਆਂ। ਉਹ ਬਿਨਾਂ ਗੱਲ ਸਮਝਦਿਆਂ ਮੱਥੇ ਤੇ ਹੱਥ ਮਾਰ ਕੇ ਕਹਿੰਦੀ। ਕੱਲ੍ਹ ਲੜਾਈ ਤਾਂ ਇਸ ਗੱਲ ਤੋਂ ਸ਼ੁਰੂ ਹੋਈ ਸੀ। ਉਹ ਚਾਹੁੰਦੀ ਸੀ ਕਿ ਕਾਮਰੇਡ ਉਹਦੇ ਨਾਲ ਉਹਦੇ ਬਾਪੂ ਦੀ ਖਬਰ ਲੈਣ ਉਹਦੇ ਪੇਕੇ ਚੱਲੇ। ਉਹਦਾ ਬਾਪੂ ਸਖਤ ਬਿਮਾਰ ਸੀ। ਡਾਕਟਰ ਨੇ ਕਹਿ ਦਿੱਤਾ ਸੀ, ਇਹਦੀ ਘਰ ਲਿਜਾ ਕੇ ਸੇਵਾ ਕਰ ਲਓ। ਕਾਮਰੇਡ ਦਾ ਪਹਿਲਾਂ ਹੀ ਕਿਸਾਨ ਯੂਨੀਅਨ ਦੇ ਰੇਲ ਰੋਕੋ ਅੰਦੋਲਨ 'ਚ ਜਾਣ ਦਾ ਪ੍ਰੋਗਰਾਮ ਬਣ ਚੁੱਕਿਆ ਸੀ। ਕਾਮਰੇਡ ਦੀ ਨਾਂਹ ਸੁਣ ਕੇ ਗੁਰਜੀਤ ਦੀਆਂ ਅੱਖਾਂ ਭਰ ਆਈਆਂ। ਮੈਨੂੰ ਪਤਾ ਆ, ਤੁਹਾਨੂੰ ਮੇਰੀ ਭੋਰਾ ਕਦਰ ਨਹੀਂ। ਜਿਉਂਦੇ ਜੀਆਂ ਦੇ ਮੇਲੇ ਹੁੰਦੇ ਨੇ। ਜਿਵੇਂ ਡਾਕਟਰ ਨੇ ਜਵਾਬ ਦੇ ਦਿੱਤਾ, ਕੀ ਪਤਾ ਉਹਨਾਂ ਦਾ, ਬਾਅਦ 'ਚ ਪਛਤਾਵਾ ਹੀ ਰਹਿ ਜਾਂਦਾ। ਲੋਕ ਕਾਮਰੇਡ ਕਾਮਰੇਡ ਕਹਿ ਕੇ ਤੇਤੋਂ ਕੰਮ ਕਢਾ ਲੈਂਦੇ ਨੇ, ਤੁਸੀਂ ਵੱਡੇ ਬਣੇ ਫਿਰਦੇ ਹੋ। ਉਹ ਅੱਖਾਂ ਤੇ ਨੱਕ ਸਾਫ਼ ਕਰਦੀ ਬੋਲੀ ਗਈ। ਮੋਹਨ ਸਿੰਘ ਆਪਣੀਆਂ ਦਲੀਲਾਂ ਦੇਣ ਲੱਗਿਆ, ਤੈਨੂੰ ਯਾਦ ਆ ਜਦੋਂ ਬਾਪੂ ਮੰਡੀਓਂ ਕਣਕ ਵੇਚ ਕੇ ਆਇਆ ਸੀ?
ਹਰ ਸਾਲ ਦੀ ਤਰ੍ਹਾਂ ਉਸ ਸਾਲ ਵੀ ਸਿਰ ਕਰਜ਼ਾ ਲੈ ਕੇ ਹੀ ਮੁੜਿਆ ਸੀ। ਉਹਨੇ ਆ ਕੇ ਰੋਟੀ ਨਹੀਂ ਸੀ ਖਾਧੀ। ਰਾਤ ਨੂੰ ਸਲਫਾਸ਼ ਖਾ ਲਿਆ ਸੀ। ਮਿੱਟੀ ਭੋਰਾ ਦਾ ਬਲਦੇਵ ਆਪਣੀ ਵਿਕੀ ਹੋਈ ਜ਼ਮੀਨ ਦੀ ਟਾਹਲੀ ਨਾਲ ਲਟਕਦਾ ਮੇਰੀਆਂ ਅੱਖਾਂ ਅੱਗਿਓਂ ਨਹੀਂ ਜਾਂਦਾ। ਇੱਕ ਪਾਸੇ ਕਿਸਾਨਾਂ ਦੀ ਫਸਲ ਰੁਲਦੀ ਆ, ਉਹੀ ਫਸਲ ਵਪਾਰੀ ਕੋਲ ਜਾ ਕੇ ਸੋਨੇ ਦੇ ਭਾਅ ਹੋ ਜਾਂਦੀ ਆ। ਦੂਜੇ ਪਾਸੇ ਗਰੀਬ ਗਰੂਬਾ ਦਾਣੇ ਦਾਣੇ ਨੂੰ ਮੁਹਤਾਜ ਆ। ਜੇ ਐਕਣੇ ਸਰਕਾਰਾਂ ਜੱਟਾਂ ਨਾਲ ਧੱਕਾ ਕਰਦੀਆਂ ਰਹੀਆਂ ਤਾਂ ਹੋਰ ਪਤਾ ਨਹੀਂ ਕਿੰਨੇ ਕੁ ਜਣੇ ਅਣਿਆਈ ਮਰਨਗੇ। ਅੱਜ ਮੇਰਾ ਇੱਧਰ ਜਾਣਾ ਬਣਦਾ ਐ, ਤੂੰ ਉੱਧਰ ਚਲੀ ਜਾ। ਗੁਰਜੀਤ ਨੂੰ ਇਹੋ ਜਿਹੇ ਭਾਸ਼ਣ ਸੁਣਨੇ ਹੋਰ ਵੀ ਵੱਡੀ ਮੁਸੀਬਤ ਲੱਗਦੇ। ਉਹਨੇ ਕੰਨਾਂ 'ਤੇ ਹੱਥ ਰੱਖ ਲਏ। ਉਹ ਬੁਸ-ਬੁਸ ਕਰਦੀ ਤਿਆਰ ਹੋਈ। ਜਾਣ ਲੱਗੀ ਨੇ ਆਖਰੀ ਗੱਲ ਵੀ ਕਹਿ ਦਿੱਤੀ, ਹੁਣ ਮੇਰਾ ਇਸ ਘਰ 'ਚ ਦਾਣਾ ਪਾਣੀ ਮੁੱਕ ਗਿਆ। ਮੋਹਨ ਸਿੰਘ ਕਿਸਾਨ ਯੂਨੀਅਨ ਵਾਲੇ ਝੰਡੇ ਸਿੰਘ ਦੇ ਘਰ ਚਲਾ ਗਿਆ। ਉੱਥੇ ਉੱਚ ਚੌਂਤਰੇ ਵਾਲੇ ਦਲਵਾਰਾ ਸਿੰਘ ਦੀ ਟਰਾਲੀ ਖੜ੍ਹੀ ਸੀ, ਜਿਸ 'ਚ ਪਿੰਡ ਦੇ ਹੋਰ ਲੋਕ ਵੀ ਇਕੱਠੇ ਬੈਠੇ ਸੀ। ਉਹ ਉਹਨਾਂ ਨਾਲ ਰੇਲ ਰੋਕ ਅੰਦੋਲਨ ਵਿੱਚ ਹਿੱਸਾ ਲੈਣ ਚਲਿਆ ਗਿਆ। ਰਾਮਪੁਰ ਵਾਲੇ ਰੇਲਵੇ ਸਟੇਸ਼ਨ ਦੇ ਨੇੜੇ ਸੈਂਕੜੇ ਲੋਕ ਇਕੱਠੇ ਹੋਏ ਸਨ। ਟਰਾਲੀ ਗੁਰਦੁਆਰੇ ਕੋਲ ਖੜ੍ਹੀ ਕਰਕੇ ਲੋਕਾਂ ਨੇ ਹਰੇ ਪੀਲੇ ਰੰਗ ਦੇ ਝੰਡੇ ਚੁੱਕ ਲਏ। ਨਾਅਰੇ ਮਾਰਦੇ ਰੇਲਵੇ ਸਟੇਸ਼ਨ ਵੱਲ ਤੁਰ ਪਏ। ਪਹਿਲਾਂ ਕਿਸਾਨੀ ਦੀ ਮਾੜੀ ਹਾਲਤ, ਖੁਦਕੁਸ਼ੀਆਂ ਤੇ ਸਰਕਾਰਾਂ ਦੀਆਂ ਬਦਨੀਤੀਆਂ ਬਾਰੇ ਗਰਮ-ਗਰਮ ਭਾਸ਼ਣ ਹੋਏ। ਫਿਰ ਨਾਅਰੇ ਲੱਗਣ ਲੱਗੇ। ਅਗਲਾ ਪ੍ਰੋਗਰਾਮ ਰੇਲ ਗੱਡੀ ਦਾ ਪਹੀਆ ਜਾਮ ਕਰਨ ਲਈ ਰੇਲਵੇ ਲਾਈਨ 'ਤੇ ਬੈਠਣਾ ਸੀ। ਉੱਥੇ ਦਰੀਆਂ ਵਿਛਾ ਲਈਆਂ। ਪੁਲਿਸ ਦੇ ਸਿਪਾਹੀ ਮਾੜੀ ਘਟਨਾ ਵਾਪਰਨ ਤੋਂ ਹੁਸ਼ਿਆਰ ਹੋਏ ਖੜ੍ਹੇ ਸਨ। ਪੁਲਿਸ ਅਫ਼ਸਰ ਆਪਣੇ ਸੀਨੀਅਰ ਅਫ਼ਸਰਾਂ ਨੂੰ ਬਿੰਦੇ ਪਲੇ ਹਾਲਾਤ ਬਾਰੇ ਵਾਇਰਲੈੱਸਾਂ ਤੋਂ ਜਾਣੂ ਕਰਵਾ ਰਹੇ ਸਨ। ਚਿੰਤਾ 'ਚ ਡੁੱਬਿਆ ਸਟੇਸ਼ਨ ਮਾਸਟਰ ਰੇਲ ਮਹਿਕਮੇ ਦੇ ਅਫ਼ਸਰਾਂ ਨੂੰ ਵਾਇਰਲੈੱਸ ਰਾਹੀਂ ਸਥਿਤੀ ਬਾਰੇ ਜਾਣਕਾਰੀ ਦੇ ਰਿਹਾ ਸੀ। ਕਿਸਾਨ ਰੇਲ ਗੱਡੀ ਦੀ ਪਟੜੀ 'ਤੇ ਜਾ ਪਏ। ਸਭ ਤੋਂ ਅੱਗੇ ਮੋਹਨ ਸਿੰਘ ਪਿਆ ਸੀ। ਇਹ ਤੋਂ ਬਾਅਦ ਰਣਧੀਰ ਸਿੰਘ ਲੰਬੜਦਾਰ ਦਾ ਨੌਕਰ ਬੰਸਾ ਪਿਆ ਸੀ। ਰੇਲ ਗੱਡੀ ਨੇ ਦੂਰੋਂ ਕੂਕ ਮਾਰੀ। ਲਾਈਨ 'ਤੇ ਧਰਨਾ ਲਾਈ ਬੈਠੇ ਬੰਦੇ ਉੱਧਰ ਦੇਖਣ ਲੱਗੇ। ਬੰਸਾ ਉੱਠ ਕੇ ਬੈਠ ਗਿਆ, ਕਹਿੰਦਾ, ਕਾਮਰੇਟਾ, ਮੈਂ ਤਾਂ ਸਮਝਦਾ ਸੀ ਉੱਧਰੋਂ ਆਉਣੀ ਆ, ਇਹ ਤਾਂ ਇੱਧਰੋਂ ਹੀ ਆ ਗਈ। ਕਾਮਰੇਟਾ, ਮੈਂ ਫਾਟਕਾਂ ਕੋਲੋਂ ਲੰਘਦੀ ਗੱਡੀ ਦੇਖੀ ਆ, ਮੂਹਰੇ ਇੰਜਣ ਹੁੰਦਾ, ਡਰਾਈਵਰ ਤਾਂ ਬਹੁਤ ਪਿੱਛੇ ਹੁੰਦਾ। ਜੇ ਡਰਾਈਵਰ ਨੂੰ ਲਾਈਨ 'ਤੇ ਪਏ ਬੰਦੇ ਨਾ ਦਿਖੇ ਤਾਂ ਰੇਲ ਨੇ ਤਾਂ ਆਪਣੇ ਟੁਕੜੇ-ਟੁਕੜੇ ਕਰ ਦੇਣੇ ਆ। ਬੰਸਾ ਪੈਰਾਂ ਭਾਰ ਬੈਠਾ ਜਿਵੇਂ ਹੁਣੇ ਰੇਸ ਲਾਉਣ ਵਾਲਾ ਹੋਵੇ। ਉਹਨੇ ਆਲੇ-ਦੁਆਲੇ ਨਜ਼ਰ ਮਾਰਦਿਆਂ ਮੋਹਨ ਸਿੰਘ ਤੋਂ ਪੁੱਛਿਆ, ਕਾਮਰੇਟਾ, ਆਪਣੇ ਪਿੰਡ ਵਾਲਾ ਜੈਲਦਾਰ ਦਾ ਜਗੀਰ ਸਿਉਂ ਕਿੱਥੇ ਆ? ਉਹ ਨਹੀਂ ਆਇਆ, ਮੋਹਨ ਸਿੰਘ ਨੇ ਕਿਹਾ। ਸਰਪੰਚ ਅਮਰ ਸਿੰਘ ਕਿੱਥੇ ਆ?
ਬੰਸੇ ਨੇ ਪੁੱਛਿਆ। "ਔਹ ਖੜ੍ਹਾ ਸਟੇਸ਼ਨ ਦੇ ਕਮਰੇ ਕੋਲ, ਛੱਲੀਆਂ ਭੋਰ-ਭੋਰ ਕੇ ਚੱਬ ਰਿਹਾ।" ਮੋਹਨ ਸਿੰਘ ਨੇ ਗਰਦਨ ਉੱਚੀ ਕਰਕੇ ਦੇਖ ਕੇ ਦੱਸਿਆ। "ਫਿਰ ਉੱਥੇ ਲੈਨ 'ਤੇ ਪੈ ਗਿਆ।" ਬੰਸਾ ਬੋਲਿਆ, "ਜਿਨ੍ਹਾਂ ਕੋਲ ਬਹੁਤੀਆਂ ਜ਼ਮੀਨਾਂ ਜਾਇਦਾਦਾਂ ਨੇ, ਉਹਨਾਂ 'ਚੋਂ ਤਾਂ ਕੋਈ ਨਹੀਂ ਆਇਆ। ਜਿਹੜਾ ਆਇਆ ਉਹ ਪਰ੍ਹਾਂ ਖੜ੍ਹਾ ਆਰਾਮ ਨਾਲ ਛੱਲੀ ਭੋਰ-ਭੋਰ ਖਾਈ ਜਾਂਦਾ। ਤੇਰੇ ਖੇਤਾਂ 'ਚ ਤੇਰੇ ਖਾਣ ਜੋਗੀ ਕਣਕ ਹੁੰਦੀ ਆ, ਤੂੰ ਵੇਚਣੀ ਨਹੀਂ। ਮੈਂ ਕਣਕ ਮੁੱਲ ਲੈਣੀ ਆ। ਆਪਾਂ ਰੇਲ ਦੀ ਪਟੜੀ 'ਤੇ ਮਰਨ ਨੂੰ ਪਏ ਆਂ। ਬਈ ਕਣਕ ਦਾ ਭਾਅ ਵਧਾਓ।" "ਚੱਲ ਉੱਠ ਕਾਮਰੇਡਾ, ਆਪਾਂ ਨੂੰ ਕੀ ਫਾਇਦਾ ਭਾਅ ਵਧਾ ਕੇ?" ਬੰਸਾ ਸਿਆਂ, ਜੇ ਆਪਾਂ ਜਾਨ ਬਚਾ ਕੇ ਭੱਜ ਲਏ, ਹੱਕ ਲਈ ਨਾ ਲੜੇ ਤਾਂ ਪਤਾ ਨਹੀਂ ਕਿੰਨੇ ਕੁ ਕਿਸਾਨ ਖੁਦਕੁਸ਼ੀਆਂ ਕਰਨਗੇ। ਹੁਣ ਜਾਂ ਤਾਂ ਸ਼ਹੀਦ ਹੋਵਾਂਗੇ ਜਾਂ ਰੇਲ ਗੱਡੀ ਰੋਕਾਂਗੇ। ਕਾਮਰੇਡ ਬੋਲਿਆ। ਗੱਡੀ ਦੀ ਪਟੜੀ ਧਮਕ ਰਹੀ ਸੀ। ਚੀਕਾਂ ਮਾਰਦੀ ਗੱਡੀ ਉਹਨਾਂ ਦੇ ਕਾਫ਼ੀ ਦੂਰ ਪਿਛਾਂਹ ਹੀ ਰੁਕ ਗਈ। ਹੋਰ ਲੋਕਾਂ ਨਾਲ ਬੰਸਾ ਵੀ ਘਾਬਰਦਿਆਂ ਬੈਠਾ ਸੀ। ਗੱਡੀ ਰੁਕ ਜਾਣ ਤੋਂ ਕਾਫ਼ੀ ਸਮੇਂ ਬਾਅਦ ਹੱਸਦਾ ਬੋਲਿਆ, "ਕੇਰਾਂ ਤਾਂ ਸਾਲੇ ਦੀਆਂ ਚੀਕਾਂ ਕਢਾ ਤੀਆਂ।" ਸਾਰੇ ਕਿਸਾਨ ਯੂਨੀਅਨ ਜਿੰਦਾਬਾਦ, ਇਨਕਲਾਬ ਦੇ ਨਾਅਰੇ ਮਾਰ ਰਹੇ ਸੀ। ਕਾਮਰੇਡ ਨੇ ਵੀ ਭਾਸ਼ਣ ਦਿੱਤਾ। ਇਸ ਆਪਣੇ ਸੰਘਰਸ਼ ਨੂੰ ਇਸ ਕਰਕੇ ਬੂਰ ਨਹੀਂ ਪੈ ਰਿਹਾ। ਆਪਣੀ ਯੂਨੀਅਨ ਦਾ ਪ੍ਰਧਾਨ ਆਪਾਂ ਨੂੰ ਲੁੱਟਣ ਵਾਲੀ ਆੜ੍ਹਤੀਆਂ ਦੀ ਯੂਨੀਅਨ ਦਾ ਪ੍ਰਧਾਨ ਵੀ ਆ। ਉਹ ਬੰਦਾ ਮੰਡੀਕਰਨ ਬੋਰਡ ਦਾ ਚੇਅਰਮੈਨ ਵੀ ਆ। ਉਹ ਲੁੱਟੇ ਜਾਣ ਵਾਲਿਆਂ ਨਾਲੋਂ ਲੁੱਟਣ ਵਾਲਿਆਂ ਨਾਲ ਜ਼ਿਆਦਾ ਹੋ ਗਿਆ। ਲੀਡਰਾਂ ਨੇ ਕਾਮਰੇਡ ਨੂੰ ਵਿਚਾਲੇ ਹੀ ਰੋਕ ਲਿਆ। ਪਰ੍ਹੇ ਲਿਜਾ ਕੇ ਕੁਝ ਸਮਝਾਇਆ। ਜੇ ਯੂਨੀਅਨ ਦੇ ਲੀਡਰਾਂ ਦੀ ਗੱਲ ਮੰਨੀਏ, ਉੱਥੇ ਤਾਂ ਮੋਹਨ ਸਿੰਘ ਜਿੱਤ ਹੀ ਗਿਆ ਸੀ, ਕਿਉਂਕਿ ਸਰਕਾਰਾਂ ਨੇ ਉਹਨੂੰ ਗੱਲਬਾਤ ਦਾ ਸੱਦਾ ਦਿੱਤਾ ਸੀ। ਜਦੋਂ ਘਰੇ ਆਇਆ ਤਾਂ ਦੇਖਿਆ ਸੱਚੀਂ ਉਹਦੀ ਪਤਨੀ ਪੇਕਿਆਂ ਤੋਂ ਮੁੜੀ ਨਹੀਂ ਸੀ। ਉਹਨੇ ਕਈ ਵਾਰ ਫੋਨ ਕੀਤੇ, ਪਰ ਉੱਧਰੋਂ ਕਿਸੇ ਨੇ ਗੱਲ ਨਾ ਕੀਤੀ। ਮੁਸੀਬਤਾਂ ਮਾਰੀ ਰੁੱਸ ਕੇ ਪੇਕੇ ਗਈ ਸੀ। ਉਹਨੂੰ ਮਨਾਉਣਾ ਦਿੱਲੀ ਸਰਕਾਰ ਨੂੰ ਮਨਾਉਣਾ ਸੀ। ਕਹਾਣੀ ਕਿੱਧਰ ਲੈ ਕੇ ਤੁਰਿਆ ਮੈਂ ਵੀ। ਗੱਲ ਤਾਂ ਉਸ ਬੱਚੇ ਦੀ ਸੀ, ਜਿਹਦੀ ਲਾਸ਼ ਜਿਉਣੇ ਚੌਕੀਦਾਰ ਨੇ ਦੇਖੀ ਸੀ। ਪਰ ਅੰਨ ਭਗਵਾਨ ਬਾਰੇ ਦੱਸਣ ਤੋਂ ਪਹਿਲਾਂ ਅੰਨਦਾਤੇ ਬਾਰੇ ਦੱਸਣਾ ਬਹੁਤ ਜ਼ਰੂਰੀ ਆ। ਮੋਹਨ ਸਿੰਘ ਨੇ ਜਿਉਣੇ ਚੌਕੀਦਾਰ ਦੀ ਆਵਾਜ਼ ਪਹਿਚਾਣ ਲਈ ਸੀ। ਫਿਰ ਵੀ ਦਰਵਾਜ਼ਾ ਖੋਲ੍ਹਣ ਤੋਂ ਪਹਿਲਾਂ ਪੁੱਛਿਆ, "ਕੌਣ ਆ?" "ਮੈਂ ਆਂ ਜੀ, ਜਿਉਣਾ ਚੌਕੀਦਾਰ।" ਹਮੇਸ਼ਾ ਗੜਕਵੀਂ ਆਵਾਜ਼ 'ਚ ਗੱਲ ਕਰਨ ਵਾਲਾ ਜਿਉਣਾ ਅੱਜ ਘਬਰਾਈ ਜਿਹੀ ਆਵਾਜ਼ 'ਚ ਬੋਲ ਰਿਹਾ ਸੀ। "ਕਾਮਰੇਡ ਜੀ, ਕੋਈ ਜਵਾਕ ਮਾਰ ਕੇ ਸਿੱਟ ਗਿਆ ਆਪਣੇ ਘਰ ਕੋਲ। ਬਹੁਤ ਕਲਯੁੱਗ ਆ ਗਿਆ। ਧਰਮ ਨਾਲ ਮੇਰੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਪਹਿਲਾਂ ਤਾਂ ਸੋਚਿਆ ਮਨਾਂ ਕਾਹਨੂੰ ਜਾਂਦੀ ਏ ਬਲਾਏ ਦੁਪਹਿਰੇ ਕੱਟ ਜਾ ਵਾਲੀ ਗੱਲ ਕਰਨੀ ਆ। ਜਿਵੇਂ ਦੁਨੀਆ ਅੱਖਾਂ ਮੀਚ ਕੇ ਲੰਘ ਜਾਂਦੀ ਹੁੰਦੀ ਐ, ਆਪਾਂ ਵੀ ਲੰਘ ਜਾਂਦੇ ਆਂ।
ਪਰ ਬੰਦੇ ਦੀ ਦੇਹ ਨੂੰ ਕਾਂ ਕੁੱਤੇ ਖਾਣ, ਧਰਮ ਨਾਲ ਐਨਾ ਕਲਯੁੱਗ ਤਾਂ ਨਹੀਂ ਆਇਆ ਹਜੇ। ਸਰਪੰਚ ਨੂੰ ਉਹਦੇ ਮੋਬਾਈਲ ਤੇ ਫੋਨ ਕੀਤਾ। ਉਹ ਸ਼ਰਾਬੀ ਹੋਇਆ ਪਿਆ ਸੀ। ਜਿਹਦਾ ਵੀ ਦਰ ਖੜਕਾਇਆ, ਸਾਰੇ ਕਹਿੰਦੇ ਸਵੇਰੇ ਦੇਖਾਂਗੇ। ਫਿਰ ਮੈਂ ਸੋਚਿਆ ਕਿ ਜਿਨ੍ਹਾਂ ਦਾ ਕੋਈ ਨਹੀਂ, ਉਹਨਾਂ ਦਾ ਕਾਮਰੇਡ ਆ। ਚੌਕੀਦਾਰ ਇਹ ਗੱਲਾਂ ਮੋਹਨ ਸਿੰਘ ਨੂੰ ਦੱਸਦਾ ਹੋਇਆ ਬੈਟਰੀ ਦਾ ਚਾਨਣ ਕਰਦਾ ਅੱਗੇ ਅੱਗੇ ਤੁਰੀ ਜਾ ਰਿਹਾ ਸੀ। ਮੋਹਨ ਸਿੰਘ ਦਾ ਘਰ ਪਿੰਡ ਦੇ ਬਾਹਰ ਖੇਤਾਂ 'ਚ ਸੀ। ਲਾਸ਼ ਉਹਦੇ ਘਰ ਦੇ ਨੇੜੇ ਸੜਕ ਦੇ ਕੰਢੇ ਤੇ ਪਈ ਸੀ। ਲਾਸ਼ ਕੋਲ ਜਾ ਕੇ ਚੌਕੀਦਾਰ ਨੇ ਬੈਟਰੀ ਦਾ ਚਾਨਣ ਬੱਚੇ ਦੇ ਮੂੰਹ ਤੇ ਕੀਤਾ। ਨੌ ਦਸ ਸਾਲ ਦੇ ਬੱਚੇ ਦੀ ਸੀ। ਸਿਰ ਦੇ ਵਾਲ ਕੱਟੇ ਹੋਏ, ਤੇੜ ਨਿੱਕਰ ਜੋ ਲਹੂ ਲਿਬੜੀ ਪਈ ਸੀ ਤੇ ਬਿਨਾਂ ਸਾਰਾ ਸਰੀਰ ਨੰਗਾ ਸੀ। ਸਰੀਰ ਤੇ ਖਰੋਚਾਂ ਤੇ ਜ਼ਖਮ ਸਨ, ਆਲੇ ਦੁਆਲੇ ਖੂਨ ਦੇ ਛਿੱਟੇ। ਐਨੇ ਕੁ ਬੱਚੇ ਨਾਲ ਕਿਸੇ ਦੀ ਕੀ ਦੁਸ਼ਮਣੀ ਹੋ ਸਕਦੀ ਹੈ ਭਲਾ? ਮੋਹਨ ਸਿੰਘ ਦੇ ਅੰਦਰੋਂ ਜਿਵੇਂ ਰੁੱਗ ਭਰਿਆ ਗਿਆ ਹੋਵੇ। ਆਪਣੇ ਪਿੰਡ ਦਾ ਤਾਂ ਲੱਗਦਾ ਨਹੀਂ, ਮੈਂ ਆਪਣੇ ਪਿੰਡ ਦੇ ਸਾਰੇ ਜਵਾਕਾਂ ਨੂੰ ਜਾਣਦਾ। ਚੌਕੀਦਾਰ ਨੇ ਫਿਰ ਬੱਚੇ ਦੇ ਮੂੰਹ ਤੇ ਬੈਟਰੀ ਦਾ ਚਾਨਣ ਕਰਦਿਆਂ ਕਿਹਾ, ਦੁਰ ਫਿੱਟੇ ਮੂੰਹ ਜ਼ਾਲਮੋ, ਧਰਮ ਨਾਲ ਗਰਕ ਜੋ ਤੁਸੀਂ। ਲਾਸ਼ ਵੱਲ ਤੁਰੇ ਜਾਂਦੇ ਕਾਮਰੇਡ ਨੂੰ ਚੌਕੀਦਾਰ ਨੇ ਬਾਹੋਂ ਫੜ ਕੇ ਰੋਕ ਲਿਆ। ਪੁਲਿਸ ਕੇਸ ਆ ਜੀ, ਪੁਲਿਸ ਨੂੰ ਫੋਨ ਕਰੋ। ਧਰਮ ਨਾਲ ਕਿਤੇ ਆਪਾਂ ਪੁਲਿਸ ਦੇ ਚੱਕਰ 'ਚ ਨਾ ਪੈ ਜਾਈਏ। ਮੋਹਨ ਸਿੰਘ ਪੁਲਿਸ ਦੇ ਚੱਕਰ ਤੋਂ ਕਦੋਂ ਡਰਦਾ ਸੀ, ਪਰ ਉਹ ਉੱਥੋਂ ਕੁਝ ਸੋਚ ਕੇ ਮੋਬਾਈਲ ਚੁੱਕਣ ਘਰ ਨੂੰ ਤੁਰ ਪਿਆ। ਘਰ ਕਾਂਸ ਤੇ ਪਿਆ ਮੋਬਾਈਲ ਚੁੱਕ ਕੇ ਥਾਣੇ ਨੂੰ ਫੋਨ ਕਰਨ ਲੱਗਿਆ। ਉੱਧਰੋਂ ਕੰਪਿਊਟਰ ਬੋਲੀ ਜਾ ਰਿਹਾ ਸੀ। ਕਾਮਰੇਡ, ਊਂ ਤਾਂ ਤੂੰ ਕਹੇਂਗਾ ਕਿ ਜਵਾਕ ਦੀ ਲਾਸ਼ ਕੋਲ ਪਈ ਆ, ਇਹਨੂੰ ਖਾਣ ਦਾ ਹਾਬੜਾ ਲੱਗਿਆ। ਪਰ ਸੱਚ ਦੱਸਾਂ, ਜਦੋਂ ਦੀ ਲਾਸ਼ ਵੇਖੀ ਆ ਨਾ, ਮੇਰੇ ਦਿਲ ਨੂੰ ਕੁਝ ਹੋ ਹੀ ਜਾਂਦਾ ਧਰਮ ਨਾਲ। ਮੈਨੂੰ ਲੱਗਦਾ ਮੈਨੂੰ ਹੁਣੇ ਦੌਰਾ ਪੈ ਜਾਣਾ। ਭਾਬੀ ਜੀ ਨੂੰ ਕਹਿ ਕੇ ਚਾਹ ਬਣਵਾਓ, ਨਹੀਂ ਤਾਂ ਮੈਨੂੰ ਕੁਝ ਹੋ ਜਾਣਾ। ਚੌਕੀਦਾਰ ਮੋਹਨ ਸਿੰਘ ਨੂੰ ਕਹਿਣ ਲੱਗਿਆ। ਜਾ ਜਾ ਕੇ ਰਸੋਈ 'ਚ ਆਪ ਬਣਾ ਲਾ, ਮੋਹਨ ਸਿੰਘ ਬੋਲਿਆ। ਪਹਿਲੇ ਜ਼ਮਾਨੇ 'ਚ ਤਾਂ ਹੱਡਾਂ 'ਚ ਪ੍ਰਾਣ ਹੁੰਦੇ ਸੀ, ਹੁਣ ਤਾਂ ਧਰਮ ਨਾਲ ਅੰਨ 'ਚ ਪ੍ਰਾਣ ਨੇ, ਕਹਿੰਦਾ ਹੋਇਆ ਚੌਕੀਦਾਰ ਰਸੋਈ ਵੱਲ ਤੁਰ ਪਿਆ। ਮੋਹਨ ਸਿੰਘ ਐਂਬੂਲੈਂਸ ਨੂੰ ਕਦੇ ਪੁਲਿਸ ਨੂੰ ਫੋਨ ਕਰਦਾ ਬੱਚੇ ਦੀ ਲਾਸ਼ ਵੱਲ ਤੁਰ ਪਿਆ। ਉਹਨੇ ਸਰਪੰਚ ਤੇ ਪਿੰਡ ਦੇ ਹੋਰ ਲੋਕਾਂ ਨੂੰ ਵੀ ਫੋਨ ਕੀਤੇ। ਉਹ ਕੰਮ ਵਿੱਚ ਜੀ ਜਾਨ ਨਾਲ ਜੁਟ ਗਿਆ। ਉਸ ਵਿੱਚ ਇਹੋ ਤਾਂ ਗੱਲ ਸੀ ਜਿਹੜੀ ਉਹਨੂੰ ਕਾਮਰੇਡ ਬਣਾਉਂਦੀ ਸੀ। ਉਹ ਕਿਸੇ ਕਮਿਊਨਿਸਟ ਪਾਰਟੀ ਦਾ ਤਾਂ ਕੀ, ਕਿਸੇ ਰਾਜਨੀਤਿਕ ਪਾਰਟੀ ਦਾ ਵੀ ਮੈਂਬਰ ਨਹੀਂ ਸੀ। ਅਜਿਹੀ ਇੱਕ ਗੱਲ ਤੁਹਾਨੂੰ ਦੱਸਦਾਂ ਜਿਹਨੇ ਉਹਨੂੰ ਕਾਮਰੇਡ ਬਣਾ ਦਿੱਤਾ ਸੀ। ਉਸ ਸਾਲ ਮੀਂਹ ਬਹੁਤ ਪਏ ਸੀ। ਪੰਦਰਾਂ ਦਿਨ ਝੜੀ ਨਾ ਹਟੀ। ਮੋਹਨ ਸਿੰਘ ਜਦੋਂ ਕਮੀਆਂ ਦੇ ਵਿਹੜੇ ਵੱਲ ਗਿਆ, ਉੱਥੇ ਗਲੀਆਂ 'ਚ ਪਾਣੀ ਨਹੀਂ ਭਰਿਆ ਪਿਆ ਸੀ। ਸਾਰੇ ਪਿੰਡ ਦਾ ਪਾਣੀ ਚਮਾੜੀ ਵਾਲੇ ਟੋਭੇ ਵੱਲ ਹੀ ਤਾਂ ਜਾਂਦਾ ਸੀ। ਉਹਨਾਂ ਦੇ ਘਰਾਂ ਅੰਦਰ ਵੀ ਪਾਣੀ ਫਿਰ ਰਿਹਾ ਸੀ। ਕਈ ਪਰਿਵਾਰ ਦਿਹਾੜੀ ਨਿੱਤ ਕਮਾਉਂਦੇ ਤੇ ਉਹੀ ਖਾਂਦੇ ਸੀ। ਉਹਨਾਂ ਦੇ ਚੁੱਲ੍ਹੇ ਨਹੀਂ ਸੀ ਬਲੇ। ਉਹਨਾਂ ਦੀ ਇਹ ਹਾਲਤ ਦੇਖ ਕੇ ਮੋਹਨ ਸਿੰਘ ਦਾ ਮਨ ਪਸਿੱਜ ਗਿਆ।
ਉਹਨੂੰ ਚੈਨ ਨਾ ਆਵੇ। ਉਹਦੇ ਘਰ ਪਏ ਦਾਣੇ ਢਿੱਡ ਭਰਨ ਜੋਗੇ ਨਹੀਂ ਸੀ। ਉਹਨਾਂ ਪਿੰਡ ਦੇ ਵੱਡੇ ਬੰਦਿਆਂ ਨਾਲ ਗੱਲਬਾਤ ਕੀਤੀ। ਉਹ ਕਹਿੰਦੇ, ਜਿਹਦਾ ਢਿੱਡ ਦੁਖੂ ਆਪੇ ਦਵਾਈ ਲੈ ਲੂ। ਉਹ ਆਪ ਤਾਂ ਮੰਗਦੇ ਨਹੀਂ, ਤੂੰ ਕੌਣ? ਅਖੇ ਖਾਮਖਾਹ। ਜੇ ਉਹਨਾਂ ਆਪ ਨਹੀਂ ਆਉਣਾ ਤਾਂ ਆਪਣੀਆਂ ਤੀਵੀਆਂ ਭੇਜਣ, ਜਿੰਨੇ ਮਰਜ਼ੀ ਦਾਣੇ ਲੈਣ। ਉਹ ਕੰਮ ਕਰਨ ਤਾਂ ਸ਼ਹਿਰ ਜਾਂਦੇ ਨੇ, ਪਿੰਡ 'ਚ ਕਿਸੇ ਦੀ ਵੱਢੀ ਉਂਗਲ 'ਤੇ ਨਹੀਂ ਮੂਤਦੇ, ਉੱਥੋਂ ਲਿਆਉਣ ਫਿਰ ਦਾਣੇ। ਉਹਨਾਂ ਵੱਡੇ ਬੰਦਿਆਂ ਨੂੰ ਛੋਟੀਆਂ ਗੱਲਾਂ ਕਰਕੇ ਉਹਨਾਂ ਨੂੰ ਮੋੜ ਦਿੱਤਾ ਸੀ। ਪਰ ਮੋਹਨ ਸਿੰਘ ਦੀ ਪਤਨੀ ਦੇ ਕਹਿਣ ਵਾਂਗ ਉਹਨੇ ਮੁਸੀਬਤ ਸਹੇੜ ਲਈ ਸੀ। ਇਹ ਨਾ ਸਮਝਣਾ ਕਿ ਲੋਕਾਂ ਲਈ ਮੁਸੀਬਤ ਮੁੱਲ ਲੈ ਕੇ ਉਹ ਕਿਸੇ 'ਤੇ ਅਹਿਸਾਨ ਕਰ ਰਿਹਾ ਹੁੰਦਾ, ਸਗੋਂ ਅਹਿਸਾਨ ਤਾਂ ਉਲਟਾ ਉਸ 'ਤੇ ਹੋ ਰਿਹਾ ਹੁੰਦਾ। ਉਹਨੇ ਪਤਨੀ ਨਾਲ ਲੜਦਿਆਂ ਭਿੜਦਿਆਂ ਗਰੀਬਾਂ ਨੂੰ ਆਪਣੇ ਘਰੋਂ ਜਿੰਨੀ ਕਣਕ ਦੇ ਸਕਦਾ ਸੀ ਦੇ ਦਿੱਤੀ। ਹੁਣ ਉਹਨੂੰ ਸਮਝ ਨਾ ਲੱਗੇ ਕਿ ਉਹ ਹੋਰ ਮਦਦ ਕਿਵੇਂ ਕਰੇ। ਉਹ ਮਸਲੇ ਦਾ ਹੱਲ ਲੱਭਣ ਲਈ ਗੋਡੇ-ਗੋਡੇ ਪਾਣੀ 'ਚ ਸ਼ਹਿਰ ਵੱਲ ਸਾਈਕਲ 'ਤੇ ਜਾ ਰਿਹਾ ਸੀ। ਉਹਨੇ ਦੇਖਿਆ ਕਿ ਸ਼ਹਿਰ ਦੀਆਂ ਜੜ੍ਹਾਂ 'ਚ ਵੱਡੇ-ਵੱਡੇ ਸਰਕਾਰੀ ਗੋਦਾਮ ਸਨ, ਲੱਖਾਂ ਕੁਇੰਟਲ ਕਣਕ ਨਾਲ ਭਰੇ ਹੋਏ। ਕੁਝ ਕਣਕ ਦੀਆਂ ਬੋਰੀਆਂ ਦੇ ਅੰਬਾਰ ਗੋਦਾਮਾਂ ਤੋਂ ਬਾਹਰ ਵੀ ਲੱਗੇ ਹੋਏ ਸਨ। ਸ਼ਾਇਦ ਗੋਦਾਮਾਂ ਅੰਦਰ ਥਾਂ ਨਹੀਂ ਬਚੀ ਹੋਣੀ, ਇਸੇ ਕਰਕੇ ਬਾਹਰ ਕਣਕ ਦੀਆਂ ਬੋਰੀਆਂ ਦੇ ਢੇਰ ਲਾ ਦਿੱਤੇ ਸਨ, ਉੱਤੋਂ ਤਰਪਾਲਾਂ ਨਾਲ ਢੱਕ ਦਿੱਤੇ। ਇਹ ਕਣਕ ਤਾਂ ਸਾਰੇ ਪੰਜਾਬ ਦੇ ਗਰੀਬਾਂ ਦੀ ਭੁੱਖ ਦੂਰ ਕਰ ਸਕਦੀ ਆ। ਇਹ ਗੋਦਾਮ ਤਾਂ ਹੀ ਤਾਂ ਭਰੇ ਨੇ, ਤਾਂ ਜੋ ਔਖੇ ਵੇਲੇ ਦੇਸ਼ ਦੇ ਲੋਕਾਂ ਦੇ ਕੰਮ ਆ ਸਕਣ, ਮੋਹਨ ਸਿੰਘ ਨੇ ਸੋਚਿਆ। ਉਹਨੇ ਗੋਦਾਮਾਂ ਦੇ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ। ਉਹ ਉਹਦੀਆਂ ਗੱਲਾਂ ਸੁਣ ਕੇ ਮੁਸਕਰਾਏ। ਉਹ ਉਹਨਾਂ ਨੂੰ ਝੱਲਾ ਜਿਹਾ ਬੰਦਾ ਲੱਗਿਆ ਜਾਂ ਕਿਸੇ ਹੋਰ ਗ੍ਰਹਿ ਤੋਂ ਆਇਆ ਹੋਣਾ। ਆਖਰ ਉਹ ਤੋਂ ਖਹਿੜਾ ਛੁਡਾਉਣ ਲਈ ਉਹਨਾਂ ਨੇ ਸੌ ਦੀ ਇੱਕ ਸੁਣਾ ਦਿੱਤੀ, ਜਨਾਬ, ਸਰਕਾਰੀ ਹੁਕਮਾਂ ਬਿਨਾਂ ਇੱਕ ਵੀ ਦਾਣਾ ਨਹੀਂ ਦੇ ਸਕਦੇ। ਸਰਕਾਰਾਂ ਵੀ ਅਸੀਂ ਓ ਬਣਾਉਂਦੇ ਹਾਂ, ਤਾਂ ਜੋ ਔਖੇ ਵੇਲੇ ਲੋਕਾਂ ਦੇ ਕੰਮ ਆ ਸਕਣ, ਮੋਹਨ ਸਿੰਘ ਨੇ ਕਿਹਾ। ਪਰ ਮੁਲਾਜ਼ਮਾਂ ਨੇ ਉਹਦੀ ਗੱਲ ਸੁਣੀ ਹੀ ਨਹੀਂ। ਉਹ ਕਿੱਥੇ ਹਟਣ ਵਾਲਾ ਸੀ? ਉਹਨੇ ਸੰਘਰਸ਼ ਦਾ ਐਲਾਨ ਕਰ ਦਿੱਤਾ। ਉਹਨੇ ਦਰੱਖਤ ਦਾ ਟਾਹਣਾ ਤੋੜ ਕੇ ਇੱਕ ਡੰਡਾ ਬਣਾ ਲਿਆ। ਆਪਣੀ ਕੇਸਰੀ ਪੱਗ ਪਾੜ ਕੇ ਉਹਨੂੰ ਝੰਡੇ ਵਾਂਗ ਬਣਾ ਕੇ ਡੰਡੇ 'ਤੇ ਟੰਗ ਲਿਆ। ਗੋਦਾਮਾਂ ਦੇ ਬਾਹਰ ਪਈਆਂ ਕਣਕ ਦੀਆਂ ਬੋਰੀਆਂ ਦੇ ਢੇਰ 'ਤੇ ਚੜ੍ਹ ਕੇ ਉਹਨਾਂ 'ਤੇ ਕਬਜ਼ਾ ਕਰਦਿਆਂ ਉਹਨਾਂ ਉੱਪਰ ਝੰਡਾ ਗੱਡ ਦਿੱਤਾ ਸੀ। ਤਮਾਸ਼ਬੀਨਾਂ ਦਾ ਇਕੱਠ ਹੋ ਗਿਆ। ਉਹ ਦੋ ਕੁ ਨਾਅਰੇ ਮਾਰ ਕੇ ਭਾਸ਼ਣ ਦੇਣ ਲੱਗਾ, ਸਾਥੀਓ, ਸਾਡੇ ਦੇਸ਼ ਦੇ ਗਰੀਬ ਲੋਕ ਭੁੱਖੇ ਮਰਦੇ ਨੇ। ਇਹ ਅਨਾਜ ਗਰੀਬਾਂ 'ਚ ਵੰਡਿਆ ਜਾਊ। ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ। ਲੋਕ ਵੀ ਮੋਹਨ ਸਿੰਘ ਦੇ ਨਾਅਰਿਆਂ ਦਾ ਜਵਾਬ ਜ਼ਿੰਦਾਬਾਦ ਮੁਰਦਾਬਾਦ ਵਿੱਚ ਦੇਣ ਲੱਗੇ। ਗੋਦਾਮ ਦੇ ਮੁਲਾਜ਼ਮਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ, ਇਹ ਪਾਗਲ ਬੰਦਾ ਕੀ ਕਰ ਰਿਹਾ? ਉਹਨਾਂ ਨੂੰ ਸਮਝ ਨਾ ਆਵੇ। ਉਹਨਾਂ ਪੁਲਿਸ ਬੁਲਾ ਲਈ। ਥਾਣੇਦਾਰ ਨੇ ਮੋਹਨ ਸਿੰਘ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਇਸ ਗੱਲ 'ਤੇ ਅੜਿਆ ਰਿਹਾ ਕਿ ਜਿੰਨਾ ਚਿਰ ਕਣਕ ਗਰੀਬਾਂ 'ਚ ਵੰਡੀ ਨਹੀਂ ਜਾਂਦੀ, ਉਹਦਾ ਸੰਘਰਸ਼ ਜਾਰੀ ਰਹੂਗਾ।
ਥਾਣੇਦਾਰ ਨੇ ਉਹਨੂੰ ਗੱਲਾਂ ਬਾਤਾਂ 'ਚ ਉਲਝਾ ਕੇ ਬਹੁਤ ਹੁਸ਼ਿਆਰੀ ਨਾਲ ਉਹਨੂੰ ਗ੍ਰਿਫਤਾਰ ਕਰ ਲਿਆ। ਜਦੋਂ ਥਾਣਿਓਂ ਛੁੱਟ ਕੇ ਆਇਆ ਤਾਂ ਜਿਹੜੇ ਲੋਕਾਂ ਲਈ ਇਹ ਇਹ ਸਭ ਕੁਝ ਕਰ ਰਿਹਾ ਸੀ, ਉਹੀ ਉਹਦਾ ਮਜ਼ਾਕ ਉਡਾਉਣ ਲੱਗ ਪਏ। ਮੋਹਣੇ ਨੇ ਕੀ ਖੱਟਿਆ ਪਾਇਆ? ਕੁਝ ਨਹੀਂ, ਐਵੇਂ ਉਹਦਾ ਕਾਮਰੇਡਾਂ ਵਾਂਗ ਸੰਘਰਸ਼ ਕਰਨ ਨੂੰ ਜੀਅ ਕਰ ਆਇਆ ਹੋਊ। ਇਸ ਤਰ੍ਹਾਂ ਉਹਦੀ ਅੱਲ ਕਾਮਰੇਡ ਪੈ ਗਈ ਸੀ। ਜਦੋਂ ਲੋਕ ਭਲਾਈ ਦੇ ਕੰਮ ਕਰਦਿਆਂ ਉਹ ਆਪਣੀ ਥੋੜ੍ਹੀ ਜਿਹੀ ਜ਼ਮੀਨ ਵੇਚ ਬੈਠਿਆ ਤਾਂ ਲੋਕ ਹੱਸਦੇ, ਲਓ ਬਈ, ਕਾਮਰੇਡ ਦਾ ਸੰਘਰਸ਼ ਤਾਂ ਕੰਮ ਆ ਗਿਆ, ਉਹਨੇ ਆਪਣੀ ਢਾਲ ਮਾਫ਼ ਕਰਾ ਲਈ। ਗੱਲ ਤਾਂ ਉਸ ਬੱਚੇ ਦੀ ਚੱਲ ਰਹੀ ਸੀ ਜਿਹਦੀ ਲਾਸ਼ ਮਿਲੀ ਸੀ। ਕਹਾਣੀ ਹੋਰੇ ਪਾਸੇ ਤੁਰ ਪਈ। ਪਰ ਤੁਹਾਨੂੰ ਇਹ ਤਾਂ ਪਤਾ ਲੱਗ ਗਿਆ ਨਾ ਕਿ ਇਸ ਦੇਸ਼ ਵਿੱਚ ਅੰਨ ਦੇ ਵੱਡੇ ਵੱਡੇ ਭੰਡਾਰ ਨੇ, ਜਿਹੜੇ ਮੀਂਹਾਂ 'ਚ ਗਲ ਰਹੇ ਨੇ। ਹੁਣ ਮਾਮਲਾ ਵੱਖਰਾ ਸੀ। ਮੋਹਨ ਸਿੰਘ ਦੇ ਸਾਹਮਣੇ ਮਾਸੂਮ ਦੀ ਲਾਸ਼ ਪਈ ਸੀ। ਉਹਨੇ ਪਿੰਡ ਦੇ ਜਿਨ੍ਹਾਂ ਬੰਦਿਆਂ ਨੂੰ ਫੋਨ ਕੀਤਾ, ਸਭ ਨੇ ਉਹਨੂੰ ਇਸ ਮਾਮਲੇ ਵਿੱਚ ਨਾ ਪੈਣ ਦੀ ਸਲਾਹ ਦਿੱਤੀ। ਉਹ ਬੱਚੇ ਦੀ ਲਾਸ਼ ਕੋਲ ਪਹੁੰਚਿਆ, ਬੈਟਰੀ ਨਾਲ ਚਾਨਣ ਕਰਕੇ ਬੱਚੇ ਦੇ ਨੱਕ ਕੋਲ ਹੱਥ ਕਰਕੇ ਦੇਖਿਆ। ਉਹਦਾ ਤਾਂ ਸਾਹ ਚੱਲਦਾ ਸੀ। ਮੋਹਨ ਸਿੰਘ ਦੀ ਖੁਸ਼ੀ ਦੀ ਤਾਂ ਕੋਈ ਹੱਦ ਹੀ ਨਾ ਰਹੀ। ਉਹਨੇ ਬੱਚੇ ਦੀ ਬਾਂਹ ਫੜ ਕੇ ਉਹਦੀ ਨਬਜ਼ ਵੇਖੀ। ਜਿਉਂਦਾ। ਉਹ ਖੁਸ਼ੀ 'ਚ ਚੀਕਿਆ। ਉਹ ਬੱਚੇ ਨੂੰ ਚੁੱਕ ਕੇ ਘਰ ਲੈ ਆਇਆ। ਬੱਚਾ ਬੇਹੋਸ਼ ਸੀ। ਉਹਨੇ ਬੱਚੇ ਨੂੰ ਸਾਫ਼ ਜਿਹੇ ਕੱਪੜੇ ਨਾਲ ਸਾਫ਼ ਕਰਕੇ ਪਾਇਆ। ਬੱਚੇ ਨੇ ਘੁੱਟ ਕੇ ਇੱਕ ਮੁੱਠੀ ਮੀਚੀ ਹੋਈ ਸੀ। ਪਤਾ ਨਹੀਂ ਉਹਦੇ ਵਿੱਚ ਕੀ ਸੀ। ਕਾਮਰੇਡ ਐਂਬੂਲੈਂਸ ਨੂੰ ਫੋਨ ਕਰਨ ਲੱਗਿਆ। ਚੌਕੀਦਾਰ ਰਸੋਈ 'ਚੋਂ ਦੋ ਗਲਾਸ ਚਾਹ ਬਣਾ ਲਿਆਇਆ। ਬੱਚੇ ਨੂੰ ਅੰਦਰ ਮੰਜੇ 'ਤੇ ਪਿਆ ਦੇਖ ਕੇ ਘਬਰਾ ਗਿਆ। ਉਹ ਕਾਮਰੇਡ ਜੀ, ਪਾ ਲਿਆ ਗਲ ਖੂਨ, ਧਰਮ ਨਾਲ ਕਾਹਨੂੰ ਘਰ ਲਿਆਉਣਾ ਸੀ? ਜਿਉਂਦਾ ਐ, ਚਾਹ ਸਿੱਟ ਪਰੇ, ਆ ਕੇ ਪੀਵਾਂਗੇ। ਚੱਲ ਇਹਨੂੰ ਹਸਪਤਾਲ ਲੈ ਕੇ ਚੱਲੀਏ। ਐਂਬੂਲੈਂਸ ਵਾਲੇ ਫੋਨ ਨਹੀਂ ਚੱਕਦੇ। ਉਦੋਂ ਤੱਕ ਪਿੰਡ ਦੇ ਕਈ ਬੰਦੇ, ਜਿਨ੍ਹਾਂ ਨੂੰ ਉਹਨੇ ਫੋਨ ਕੀਤੇ ਸੀ, ਮੋਹਨ ਸਿੰਘ ਦੇ ਘਰ ਆ ਗਏ। ਨੇਕ ਦੇ ਮੁੰਡੇ ਸ਼ਿਵ ਨੇ ਬੱਚੇ ਨੂੰ ਪਹਿਚਾਣ ਲਿਆ ਸੀ। ਉਹ ਉਹਦੇ ਬਾਰੇ ਦੱਸਣ ਲੱਗਿਆ, ਇਹ ਤਾਂ ਜੀ ਆਹ ਆਪਣੇ ਲਾਗਲੇ ਪਿੰਡ ਬੀਜਾਪੁਰ ਕੋਠੇ ਦੀਆਂ ਮੜ੍ਹੀਆਂ ਕੋਲ ਜਿਹੜਾ ਟੋਭਾ ਹੈ ਨਾ, ਉਹਦੇ ਕੰਢੇ 'ਤੇ ਇੱਕ ਤੀਵੀਂ ਰਹਿੰਦੀ ਆ। ਇਹ ਉਸੇ ਦੀ ਵੱਡੀ ਕੁੜੀ ਆ। ਉਹ ਤਾਂ ਜੀ ਯੂਪੀ ਤੋਂ ਭਈਆ ਰਾਣੀ ਆ। ਮੁਜ਼ੱਫਰਨਗਰ ਉਹਦਾ ਪਿੰਡ ਆ। ਪਿੰਡ ਦੇ ਬੰਦੇ ਨਾਲ ਨਿਕਲ ਆਈ ਸੀ। ਚੌਦਾਂ ਪੰਦਰਾਂ ਸਾਲ ਹੋ ਗਏ ਉਹਨੂੰ ਆਈ ਨੂੰ। ਹੁਣ ਪਤਾ ਨਹੀਂ ਲੱਗਦਾ ਕਿ ਉਹ ਯੂਪੀ ਦੀ ਆ ਜਾਂ ਇੱਧਰਲੀ ਆ। ਪੰਜਾਬੀ ਉਹ ਬੋਲਦੀ ਆ। ਉਹ ਬੰਦਾ ਜਿਹੜਾ ਉਹਨੂੰ ਕੱਢ ਕੇ ਲਿਆਇਆ ਸੀ, ਪਹਿਲਾਂ ਤਾਂ ਉਹਨੇ ਆਪਣੇ ਕੋਲ ਰੱਖੀ, ਫਿਰ ਕਿਸੇ ਨੂੰ ਵੇਚ ਕੇ ਭੱਜ ਗਿਆ। ਉਹਨੇ ਕੁਝ ਸਮਾਂ ਰੱਖੀ, ਫਿਰ ਅੱਗੇ ਵੇਚ ਕੇ ਅੱਧੇ ਪੈਸੇ ਵੱਟ ਲਏ। ਉਵੇਂ ਵਿਕਦੀ ਵਿਕਦੀ ਇੱਕ ਬੁੱਢੇ ਬੰਦੇ ਨੂੰ ਵੇਚਤੀ।
ਉਹਦੇ ਮਰੇ ਤੇ ਹੁਣ ਇਕੱਲੀ ਰਹਿਣ ਲੱਗ ਪਈ। ਹੁਣ ਬੀਜਾਪੁਰ ਕੋਠੇ ਦੀਆਂ ਮੜ੍ਹੀਆਂ 'ਚ ਟੋਭੇ ਦੇ ਕੰਢੇ ਝੁੰਗੀ ਪਾ ਕੇ ਰਹਿੰਦੀ ਆ। ਉਹਦੇ ਵੱਖ-ਵੱਖ ਬੰਦਿਆਂ ਤੋਂ ਤਿੰਨ ਜਵਾਕ ਨੇ, ਚੌਥਾ ਹੁਣ ਹੋਣ ਵਾਲਾ। ਜਦੋਂ ਪੁੱਛੋ ਕਿ ਘਰੋਂ ਕਿਉਂ ਭੱਜ ਕੇ ਆਈ ਆ, ਤਾਂ ਢਿੱਡ 'ਤੇ ਹੱਥ ਮਾਰ ਕੇ ਕਹੂਗੀ, ਆਹ ਢਿੱਡ ਲੈ ਕੇ ਆਇਆ ਜੀ। ਸ਼ਿਵਜੀ ਉਹਦੇ ਬਾਰੇ ਸਭ ਕੁਝ ਜਾਣਦਾ ਸੀ। ਉਹ ਵੀ ਉਸ ਕੋਲ ਰਾਤ ਬਰਾਤ ਜਾਣ ਵਾਲਿਆਂ ਬੰਦਿਆਂ 'ਚੋਂ ਹੀ ਸੀ। ਉਹ ਉਹਦੇ ਬਾਰੇ ਦੱਸਣੋਂ ਨਹੀਂ ਸੀ ਹਟ ਰਿਹਾ। ਜਿਸ ਨੂੰ ਸਿਰ ਦੇ ਵਾਲ ਕੱਟਿਆਂ ਕਰਕੇ ਮੁੰਡਾ ਸਮਝ ਰਹੇ ਸੀ, ਉਹ ਤਾਂ ਕੁੜੀ ਸੀ। ਮਾਮਲਾ ਹੋਰ ਪੇਚੀਦਾ ਹੋ ਗਿਆ। ਜੁਰਮ ਵੀ ਵੱਡਾ ਹੀ ਹੋਇਆ ਹੋਵੇਗਾ। ਸ਼ਾਇਦ ਉਸ ਮਾਸੂਮ ਨਾਲ ਬਲਾਤਕਾਰ। ਜ਼ੈਲਦਾਰਾਂ ਦੇ ਜਗੀਰ ਸਿੰਘ ਦੇ ਘਰ ਕਾਰ ਸੀ। ਉਹਨੇ ਕਾਰ ਲਿਆਉਣ ਤੋਂ ਨਾਂਹ ਕਰ ਦਿੱਤੀ, ਭਾਈ ਮੈਥੋਂ ਪੁਲਿਸ ਦੇ ਚੱਕਰਾਂ 'ਚ ਨਹੀਂ ਪਿਆ ਜਾਣਾ, ਮੈਂ ਤਾਂ ਦਿਲ ਦਾ ਮਰੀਜ਼ ਆਂ। ਉਹ ਗੱਡੀ ਦੇ ਖੂਨ ਨਾਲ ਲਿੱਬੜਨ ਤੋਂ ਡਰ ਗਿਆ ਸੀ। ਸਾਰੇ ਪੁਲਿਸ ਤੇ ਐਂਬੂਲੈਂਸ ਨੂੰ ਉਡੀਕਣ ਦੀ ਸਲਾਹ ਦੇਣ ਲੱਗੇ। ਕੋਈ ਕਹਿ ਰਿਹਾ ਸੀ, ਬੱਚੀ ਦੇ ਮਾਂ-ਬਾਪ ਤੋਂ ਬਿਨਾਂ ਕਦਮ ਨਾ ਪੁੱਟਿਓ ਭਾਈ, ਜ਼ਮਾਨਾ ਖਰਾਬ ਆ। ਬੱਚੀ ਦੀ ਹਾਲਤ ਵਿਗੜਦੀ ਜਾ ਰਹੀ ਸੀ, ਖੂਨ ਵਗੀ ਜਾ ਰਿਹਾ ਸੀ। ਸ਼ਿਵਜੀ ਨੂੰ ਬੱਚੀ ਦੇ ਮਾਂ-ਬਾਪ ਲਿਆਉਣ ਲਈ ਕਹਿ ਕੇ ਕਾਮਰੇਡ ਨੇ ਮੋਟਰਸਾਈਕਲ ਨੂੰ ਕਿੱਕ ਮਾਰੀ। ਲੋਕਾਂ ਨੇ ਰੋਕਦਿਆਂ ਚੌਕੀਦਾਰ ਨੂੰ ਕਿਹਾ, ਇਹਨੂੰ ਲੈ ਕੇ ਪਿੱਛੇ ਬੈਠ। ਉਹਦਾ ਮੋਟਰਸਾਈਕਲ ਸਰਕਾਰੀ ਹਸਪਤਾਲ ਭੱਜਿਆ ਜਾ ਰਿਹਾ ਸੀ। ਹਸਪਤਾਲ ਦੇ ਬਾਹਰ ਬੈਠਾ ਮੋਹਨ ਸਿੰਘ ਸੋਚ ਰਿਹਾ ਸੀ, ਕੌਣ ਹਰਾਮਖੋਰ ਸੀ ਜਿਹਨੇ ਬੱਚੀ ਦੀ ਇਹ ਹਾਲਤ ਕੀਤੀ ਆ? ਇਹਦੀ ਮਾਂ ਨੂੰ ਆਪਣੀ ਬੱਚੀ ਦਾ ਭੋਰਾ ਫਿਕਰ ਨਹੀਂ। ਇੱਕ ਅਸੀਂ ਆਂ ਜਿਹੜੇ ਬੱਚੀ ਲਈ ਤਰਸ ਰਹੇ ਆਂ। ਮੁਸੀਬਤਾਂ ਮਾਰੀ ਇਸੇ ਕਰਕੇ ਬਹੁਤ ਹੀ ਦੁਖੀ ਰਹਿੰਦੀ ਆ। ਮੈਂ ਤਾਂ ਇਸ ਮਾਸੂਮ ਜਿਹੀ ਕੁੜੀ ਨੂੰ ਗੋਦ ਲੈ ਲੈਣਾ। ਕਿੱਥੇ ਆ, ਕਿੱਥੇ ਆ ਮੇਰੀ ਬੱਚੀ? ਸ਼ਿਵਜੀ ਦੇ ਮੋਟਰਸਾਈਕਲ ਤੋਂ ਉਤਰ ਕੇ ਇੱਕ ਔਰਤ ਕਮਲਿਆਂ ਵਾਂਗ ਹਸਪਤਾਲ ਦੇ ਐਮਰਜੈਂਸੀ ਵਾਲੇ ਵਾਰਡ ਵੱਲ ਭੱਜੀ। ਉਹਨੇ ਪੁਰਾਣੇ ਜਿਹੇ ਮੈਲੇ ਕੱਪੜੇ ਪਾਏ ਹੋਏ ਸੀ, ਵਾਲ ਖਿਲਰੇ ਹੋਏ ਸੀ। ਉਹਦੀ ਗੋਦੀ 'ਚ ਇੱਕ ਛੋਟਾ ਜਿਹਾ ਬੱਚਾ ਸੀ। ਚੌਂਕੀਦਾਰ ਉਹਨੂੰ ਆਈ ਸੀ ਯੂ 'ਚ ਪਈ ਕੁੜੀ ਦਿਖਾ ਲਿਆਇਆ। ਉਹ ਬਾਹਰ ਆ ਕੇ ਬੌਂਦਲਿਆਂ ਵਾਂਗ ਬੈਂਚ ਦੀ ਥਾਂ ਧਰਤੀ 'ਤੇ ਹੀ ਬੈਠ ਗਈ, ਰੋਈ ਜਾ ਰਹੀ ਸੀ। ਕਮਜ਼ੋਰ ਜਿਹਾ ਬੱਚਾ ਟਿਆਂ-ਟਿਆਂ ਕਰੀ ਜਾ ਰਿਹਾ ਸੀ। ਉਹ ਰੋਂਦੀ ਹੋਈ ਸਭ ਦੇ ਸਾਹਮਣੇ ਆਪਣੇ ਖਾਲੀ ਮੋਮ ਜਾਮੇ ਵਰਗੇ ਲਿਫਾਫੇ, ਜਿਨ੍ਹਾਂ 'ਚੋਂ ਹਵਾ ਵੀ ਨਿਕਲ ਚੁੱਕੀ ਹੁੰਦੀ ਆ, ਵਾਂਗ ਲਮਕਦੇ ਦੁੱਧ ਉਹਦੇ ਮੂੰਹ 'ਚ ਪਾਉਂਦੀ ਰਹੀ। ਬੱਚਾ ਫਿਰ ਵੀ ਟਿਆਂ-ਟਿਆਂ ਕਰੀ ਜਾ ਰਿਹਾ ਸੀ। ਉਹਨੇ ਬੱਚੇ ਨੂੰ ਧਰਤੀ 'ਤੇ ਪਾ ਦਿੱਤਾ ਤੇ ਬੋਲੀ, ਮੈਨੂੰ ਖਾ ਲਾ। ਫਿਰ ਬਿੱਲੀ ਦੇ ਰੋਣ ਵਰਗੀ ਆਵਾਜ਼ ਵਿੱਚ ਰੋਣ ਲੱਗ ਪਈ। ਸ਼ਿਵਜੀ ਨੇ ਧਰਤੀ 'ਤੇ ਪਏ ਬੱਚੇ ਨੂੰ ਚੁੱਕ ਲਿਆ। ਮੈਂ ਤਾਂ ਕੱਲ੍ਹ ਦੀ ਨੇ ਅੰਨ ਦਾ ਇੱਕ ਦਾਣਾ ਮੂੰਹ 'ਤੇ ਨਹੀਂ ਧਰਿਆ। ਦੁੱਧ ਕਿੱਥੋਂ ਉਤਰਨਾ? ਉੱਤੋਂ ਮੈਂ ਸ਼ੀਲੇ 'ਚ ਆਂ। ਕਾਮਰੇਡ ਨੇ ਉਹ ਔਰਤ, ਜਿਹਦਾ ਨਾਮ ਪੂਜਾ ਸੀ, ਉਹਨੂੰ ਦਿਲਾਸਾ ਦਿੱਤਾ।
ਉਸ ਲਈ ਬ੍ਰੈਡ ਦਾ ਪੈਕਟ ਤੇ ਚਾਹ ਲਿਆਇਆ। ਉਹ ਰੋਂਦੀ ਰੋਂਦੀ ਸਾਰਾ ਬ੍ਰੈਡ ਦਾ ਪੈਕਟ ਖਾ ਗਈ। ਫਿਰ ਹੱਥ ਜੋੜ ਕੇ ਕਹਿੰਦੀ, ਸਰਦਾਰ ਜੀ, ਮੇਰੀ ਬੱਚੀ ਨੂੰ ਬਚਾ ਲਓ, ਮੇਰੀ ਸਲੋਨੀ ਨੂੰ। ਇਹਦਾ ਬਾਪ ਕਿੱਥੇ ਆ? ਚੌਕੀਦਾਰ ਨੇ ਪੁੱਛਿਆ। ਸਰਦਾਰ ਜੀ, ਰੱਬ ਜਾਣੇ ਇਹਦਾ ਬਾਪ ਕਿੱਥੇ ਆ। ਸਰਦਾਰ ਜੀ, ਮੈਂ ਤਾਂ ਢਿੱਡ ਦੀ ਖਾਤਰ ਪਰਦੇਸ ਫਿਰਦੀ ਆਂ, ਮੇਰੀ ਸਲੋਨੀ ਨੂੰ ਬਚਾ ਲਓ। ਉਹਨੇ ਫਿਰ ਹੱਥ ਜੋੜੇ। ਸਰਦਾਰ ਜੀ, ਦੁਨੀਆ ਵੀ ਮਤਲਬੀ ਆ। ਜਿਹਨੂੰ ਮੈਂ ਪਿਆਰ ਕੀਤਾ ਸੀ, ਉਹ ਮੈਨੂੰ ਵੇਚ ਕੇ ਭੱਜ ਗਿਆ। ਫਿਰ ਹੋਰ ਬਥੇਰੇ ਲੋਕ ਆ ਗਏ ਜਿਹੜੇ ਕਹਿੰਦੇ ਤੈਨੂੰ ਪਿਆਰ ਕਰਦੇ ਆਂ, ਪਰ ਪਿਛਲੇ ਕਈ ਦਿਨਾਂ ਤੋਂ ਕੋਈ ਨਹੀਂ ਆਇਆ। ਸਭ ਨੂੰ ਪਤਾ ਸੀ ਕਿ ਮੇਰੇ ਬੱਚਾ ਹੋਣ ਵਾਲਾ ਹੈ, ਮੈਂ ਉਹਨਾਂ ਦੇ ਕਿਸੇ ਕੰਮ ਨਹੀਂ ਆ ਸਕਦੀ। ਕਈ ਦਿਨਾਂ ਤੋਂ ਮੈਨੂੰ ਬੁਖਾਰ ਨੇ ਸੁੱਟਿਆ ਹੋਇਆ। ਕੱਲ੍ਹ ਸਵੇਰ ਦੀ ਮੇਰੀ ਹਾਲਤ ਬਹੁਤ ਮਾੜੀ ਆ। ਮੈਂ ਪਿੰਡ 'ਚ ਜਿਨ੍ਹਾਂ ਦੇ ਘਰੇ ਕੰਮ ਕਰਨ ਜਾਂਦੀ ਹਾਂ, ਰੋਟੀ ਟੁੱਕ ਲੈ ਕੇ ਆ ਜਾਂਦੀ ਹਾਂ, ਉੱਥੇ ਨਹੀਂ ਜਾ ਸਕੀ। ਮੈਂ ਸਵੇਰ ਦੀ ਤੜਫਦੀ ਸੀ। ਸਲੋਨੀ ਬਹੁਤ ਸਿਆਣੀ ਆ, ਉਹ ਮੈਨੂੰ ਸਾਂਭਦੀ ਰਹੀ। ਬੱਚਾ ਹਨੇਰੇ ਹੋਏ ਹੋਇਆ, ਘਰੇ ਖਾਣ ਨੂੰ ਦਾਣਾ ਵੀ ਨਹੀਂ ਸੀ। ਜਦੋਂ ਮੈਨੂੰ ਜਨਮ ਪੀੜਾ ਤੋਂ ਸੁਰਤ ਆਈ ਤਾਂ ਭੁੱਖ ਨਾਲ ਤੜਫਦੇ ਦੂਜੇ ਬੱਚਿਆਂ ਦਾ ਖਿਆਲ ਆਇਆ। ਮੇਰੀ ਸਾਂਭ ਸੰਭਾਲ ਕਰਦੀ ਮੇਰੀ ਸਲੋਨੀ ਮੈਨੂੰ ਕਹਿਣ ਲੱਗੀ, ਮੰਮੀ, ਆਪਣੇ ਘਰੇ ਖਾਣ ਨੂੰ ਕੁਝ ਨਹੀਂ, ਮੈਂ ਪਿੰਡੋਂ ਲੈ ਕੇ ਆਉਂਦੀ ਹਾਂ। ਉਹ ਸੋਟੀ ਚੁੱਕ ਕੇ ਥੋੜ੍ਹੀ ਦੂਰ ਜਾ ਕੇ ਹਨੇਰੇ ਤੋਂ ਡਰਦੀ ਫਿਰ ਮੁੜ ਆਈ। ਪਾਣੀ ਪੀ ਕੇ ਸੋ ਜਾਓ, ਮੈਂ ਕਿਹਾ। ਕੁਝ ਦਿਨ ਪਹਿਲਾਂ ਮੇਰੀ ਚੁੰਨੀ ਦੇ ਲੜ ਬੰਨ੍ਹ ਕੇ ਕਣਕ ਦੇ ਦਾਣਿਆਂ ਨੂੰ ਵੇਖ ਕੇ ਉਹਨੇ ਪੁੱਛਿਆ ਸੀ, ਮੰਮੀ, ਆਹ ਦਾਣੇ ਕਿਉਂ ਬੰਨ੍ਹੇ ਨੇ? ਮੈਂ ਉਹਨੂੰ ਦੱਸਿਆ ਕਿ ਆਪਾਂ ਮੜੀਆਂ ਕੋਲ ਰਹਿੰਦੇ ਹਾਂ ਨਾ, ਪਿੰਡ ਦੀਆਂ ਸਿਆਣੀਆਂ ਬੁੜੀਆਂ ਦੱਸਦੀਆਂ ਨੇ ਬਈ ਭੂਤ ਪ੍ਰੇਤ ਇੱਲ ਬਲਾ ਕੱਚਾ ਮਾਸ ਖਾਣ ਲਈ ਭੌਂਦੇ ਫਿਰਦੇ ਨੇ। ਚੁੰਨੀ ਦੇ ਲੜ ਬੰਨ੍ਹਿਆ ਅੰਨ ਭਗਵਾਨ ਦੇਖ ਕੇ ਮੁੜ ਜਾਂਦੇ ਨੇ। ਇਹ ਗੱਲ ਉਹਦੇ ਯਾਦ ਆ ਗਈ ਹੋਣੀ। ਸਲੋਨੀ ਨੇ ਆ ਕੇ ਮੇਰੀ ਚੁੰਨੀ ਦੇ ਲੜੋਂ ਕਣਕ ਦੇ ਦਾਣੇ ਖੋਲ੍ਹ ਕੇ ਅੱਧੇ ਉੱਥੇ ਬੰਨ੍ਹ ਦਿੱਤੇ, ਅੱਧੇ ਆਪਣੀ ਮੁੱਠੀ 'ਚ ਲੈ ਕੇ ਕਹਿੰਦੀ, ਲੈ ਹੁਣ ਨਹੀਂ ਮੈਂ ਡਰਦੀ, ਮੇਰੇ ਨਾਲ ਮੇਰਾ ਅੰਨ ਭਗਵਾਨ ਆ। ਸਰਦਾਰ ਜੀ, ਉਹ ਤੋਂ ਆਪਣੇ ਛੋਟੇ ਭੈਣ ਭਰਾ ਭੁੱਖੇ ਨਹੀਂ ਦੇਖ ਹੋਏ। ਉਹ ਜਵਾਕੜੀ ਆਪ ਵੀ ਤਾਂ ਭੁੱਖੀ ਭਾਣੀ ਸੀ। ਉਹ ਤਾਂ ਪਿੰਡੋਂ ਰੋਟੀ ਲੈਣ ਗਈ ਸੀ। ਪੂਜਾ ਫੁੱਟ-ਫੁੱਟ ਕੇ ਰੋ ਪਈ, ਮੇਰੀ ਬੱਚੀ ਨੂੰ ਬਚਾ ਲਓ ਸਰਦਾਰ ਜੀ। ਕਾਮਰੇਡ ਪੂਜਾ ਦੇ ਮੋਢੇ ਤੇ ਹੱਥ ਰੱਖ ਕੇ ਉਹਨੂੰ ਦਿਲਾਸਾ ਦੇਣ ਦੀ ਕੋਸ਼ਿਸ਼ ਕਰਨ ਲੱਗਿਆ। ਟੀਵੀ ਵਾਲਿਆਂ ਨੇ ਬੱਚੀ ਨਾਲ ਬਲਾਤਕਾਰ ਦੀ ਖਬਰ ਚੁੱਕ ਲਈ। ਸਲੋਨੀ ਦੇ ਬਿਆਨ ਲੈਣ ਪੁਲਿਸ ਮੁਲਾਜ਼ਮ ਆਏ। ਉਹ ਹਜੇ ਬਿਆਨ ਦੇਣ ਦੇ ਯੋਗ ਨਹੀਂ ਸੀ। ਉਹ ਮੋਹਨ ਸਿੰਘ ਤੇ ਪੂਜਾ ਅਤੇ ਚੌਕੀਦਾਰ ਨੂੰ ਥਾਣੇ ਆਉਣ ਲਈ ਕਹਿ ਗਿਆ। ਤਿੰਨਾਂ ਨੇ ਥਾਣੇ ਜਾ ਕੇ ਮੁਨਸ਼ੀ ਕੋਲ ਬਿਆਨ ਦਰਜ ਕਰਵਾਏ। ਉਸ ਥਾਣੇ ਦਾ ਥਾਣੇਦਾਰ ਉਹੀ ਸੀ ਜਿਹਨੇ ਗੁਦਾਮਾਂ ਤੋਂ ਮੋਹਨ ਸਿੰਘ ਨੂੰ ਗ੍ਰਿਫਤਾਰ ਕੀਤਾ ਸੀ। ਉਹਨੇ ਮੋਹਨ ਸਿੰਘ ਨੂੰ ਥਾਣੇ ਵਿੱਚ ਰੁਕਣ ਲਈ ਕਹਿ ਦਿੱਤਾ। ਪੂਜਾ ਤੇ ਚੌਕੀਦਾਰ ਹਸਪਤਾਲ ਚਲੇ ਗਏ। ਉੱਥੇ ਸਰਪੰਚ ਤੇ ਪਿੰਡ ਦੇ ਸਮਾਜ ਸੇਵੀ ਵੀ ਬੈਠੇ ਸੀ, ਜਿਹੜੇ ਰਾਤੀਂ ਹਸਪਤਾਲ ਬੱਚੀ ਨੂੰ ਲੈ ਕੇ ਨਹੀਂ ਸੀ ਆਏ। ਉਹ ਮੀਡੀਆ ਵਾਲਿਆਂ ਨਾਲ ਬਲਾਤਕਾਰੀ ਨੂੰ ਛੇਤੀ ਫੜ ਕੇ ਸਖਤ ਸਜ਼ਾਵਾਂ ਦੇਣ ਦੇ ਬਿਆਨ ਦੇ ਰਹੇ ਸਨ।
ਮੋਹਨ ਸਿੰਘ ਨੂੰ ਥਾਣੇ ਬਿਠਾਉਣ ਵਾਲੀ ਗੱਲ ਜਦੋਂ ਸਰਪੰਚ ਹੋਰਾਂ ਨੂੰ ਦੱਸੀ, ਉੱਥੇ ਘੁਸਰ-ਮੁਸਰ ਹੋਈ। ਹੁਣ ਕਾਮਰੇਡ ਨੂੰ ਬੰਦਾ ਬਣਾ ਕੇ ਥਾਣਿਓਂ ਕੱਢਣਗੇ। ਸਲੋਨੀ ਆਈ ਸੀ ਯੂ ਵਿੱਚ ਬੇਹੋਸ਼ ਪਈ ਸੀ। ਉਹਦੀ ਮੁੱਠੀ ਹਜੇ ਵੀ ਘੁੱਟੀ ਮਿਚੀ ਹੋਈ ਸੀ। ਕਾਮਰੇਡ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਇਸ ਜ਼ਾਲਮ ਸਮਾਜ ਤੋਂ ਉਲਟ ਚੱਲ ਕੇ ਕੀ ਕੁਝ ਗਲਤ ਕਰ ਰਿਹਾ ਸੀ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।